ਅੱਜ ਤੱਕ ਕਰਕੇ ਵੀ ਸਾਡਾ ਹੁਣ ਕ- ਉੱਥੇ Kargil ਦੇ ਵਿੱਚ we lost Nachiketa and one Ahuja, ਦੋ pilots we lost. People ਸਾਨੂੰ ਮੌਕਾ ਦਿਓ ਹੁਣ ਜਾ ਕੇ ਅਸੀਂ ਰਾਵਲਪਿੰਡੀ ਜਾ ਕੇ ਠੋਕ ਕੇ ਆਈਏ। But again as air com now I'm getting ਕਰਕੇ ਮੈਨੂੰ ਪੂਰੀ ਬੇਸ ਕਮਾਂਡ ਦਿੱਤੀ। ਜਦ ਆਪਣਾ ਆਦਮਪੁਰ ਹੈ, I was commanding Halwara. Still overviewing that. Air defence of Halwara was mine. ਹੁਣ ਲੋਕਾਂ ਨੇ ਅਟੈਕ ਕਰਨ ਆਉਣਾ, ਉਹ ਮੇਰੀ ਪੂਰੀ ਜ਼ਿੰਮੇਵਾਰੀ ਰਹਿ ਜਾਂਦੀ ਹੈ। To feel proud about it.
ਅੱਛਾ, ਇੱਕ ਟਾਈਮ 'ਚ ਤੁਸੀਂ ਬ- ਬਾਈ ਸਾਲ ਦੀ ਉਮਰ 'ਚ ਹੀ ਉਹ ਜੰਗ ਲੜੀ, ਉਸ ਤੋਂ ਬਾਅਦ ਫਿਰ ਕਮਾਂਡ ਵੀ ਕੀਤਾ ਤੁਸੀਂ, ਉਹ ਸਮਾਂ ਕਿੱਦਾਂ ਦਾ ਸੀਗਾ?
ਸੋ ਦੇਖੋ, ਉਹ ਤੋਂ ਬਾਅਦ ਤੁਸੀਂ ਦੱਸੋ ਕੀ ਕੀ ਹੋਇਆ। ਹਿਸਟਰੀ ਆਪੇ ਹੀ ਹੈਗੀ ਹਿੰਦੁਸਤਾਨ ਦੀ। ਉਹਦੇ ਬਾਅਦ ਮੈਂ ਕਈ ਕੁਝ ਹੋਇਆ ਤੁਹਾਨੂੰ ਦੱਸ ਦਿਆਂ, ਜਿਵੇਂ ਪਾਰਲੀਮੈਂਟ ਅਟੈਕ ਹੋਇਆ, ਉਹ ਬੰਬੇ ਦੀ ਗੱਲ ਹੋਈ।
ਹਾਂ।
ਮੈਂ ਬਾਈ ਦਾ ਟਾਈਮ ਮੈਂ ਮੈਂ ਵੀ ਗਰੋ ਅਪ ਕਰ ਰਿਹਾ, ਮੈਂ pilot officer, flying officer, flight lieutenant, squadron, wing commander, C O ਬਣ ਗਿਆ, group captain. Now at those ਚੀਜ਼ ਕੀ ਹ- ਕੋਈ ਚੀਜ਼ਾਂ ਉਸ ਤੋਂ ਬਾਅਦ ਤੁਸੀਂ ਦੇਖੋ as a bigger part. So the government the policy ਹੈ ਸੀ, after all we in uniform, ਹੁਣ things are changing, we are that way. What is the objective? The objectives are laid by the government, is not by my chief also. ਕਿ ਜਿਹਨੇ government has to lay down the objectives. ਯਾਰ ਠੀਕ ਹੈ, ਲੜਾਈ 'ਚ ਜਾਣਾ, ਤੁਹਾਡਾ ਕੀ ਅੱਗੇ ਵੀ ਉੱਥੇ ਵੀ ਕਲੀਅਰ ਆਬਜੈਕਟਿਵਸ ਹੋਣੇ ਚਾਹੀਦੇ। Even now this time the objectives are very clear. Objectives are clear ਕਿ ਆ ਜੇ ਕਹਿ ਲੈ ਫੌਜੀ ਤੇ ਕਿ ਨਾ ਤੁਸੀਂ ਯਾਰ ਟਾਈਗਰ ਹਿਲ ਕੈਪਚਰ ਕਰਨੇ, ਆਬਜੈਕਟਿਵ ਹੈਗਾ। ਹੁਣ ਜੇ ਇਹ ਤੁਹਾਨੂੰ ਆਬਜੈਕਟਿਵ ਹੈ ਕਿ ਇੰਨੇ ਏਅਰਫੀਲਡ ਨੂੰ ਅਸੀਂ ਨਿਊਟਰਲਾਈਜ਼ ਕਰਨਾ, ਸੋ ਇਹ ਜਿਹੜੀਆਂ ਚੀਜ਼ਾਂ ਕੋਈ ਸਾਨੂੰ, ਅਸੀਂ ਤਾਂ ਤਿਆਰ ਸੀਗੇ। ਹੁਣ ਲੜਾਈ ਹੋ- ਹੋਣੀ ਚਾਹੀਦੀ ਸੀਗੀ ਜਿਹੜੇ ਬੰਬੇ ਦੀ ਜਿਹੜੀ ਹਾਦਸਾ ਜਿਹੜਾ ਹੋਇਆ, ਇੰਨੇ ਬੰਦੇ ਸਾਡੇ ਬੰਬੇ ਆ ਗਏ ਹੈਗੇ ਵਾਇਆ ਦਾ ਸਿੰਘ, ਪਾਰਲੀਮੈਂਟ ਅਟੈਕ ਹੋ ਗਿਆ, but government went into a diplomatic and a political way to settle the score. So ਉਸ ਤੋਂ ਬਾਅਦ ਅਗਲੀ ਲੜਾਈ ਕਦੋਂ ਹੋਈ? ਨੈਕਸਟ ਜਿਹੜੀ ਹੋਈ ਹੈ, ਥੋੜੀ ਬਹੁਤ ਹੋਈ ਹੈ, was Kargil, where Air Force was called. ਮੈਂ ਏਅਰ ਫੋਰਸ ਦੀ ਗੱਲ ਕਰ ਰਿਹਾ। So we did a support, but the biggest one after that was only not Kargil, ਕਹਤੇ ਪਹਿਲਾਂ ਸਿਆਚਿਨ ਹੋਈ ਸੀ ਥੋੜਾ ਬਹੁਤ, Kargil. Now Kargil was another. After seventy-one, the basic operations Indian Air Force saw was in Kargil. So once again there I was lucky. No, ਮੈਂ ਹੁਣ ਬੜਾ ਹੋ ਹੋ ਕੇ ਮੈਂ ਤਾਂ ਏਅਰ ਕਮੋਡਰ ਬਣ ਗਿਆ, ਮੇਰੀ ਕੀ ਉਮਰ ਹੋਣੀ।
ਉਦੋਂ ਮੈਂ was by then I was uh, when I became a, ਮੈਂ ਦੀ forty-nine fifty age age ਹੋਣੀ ਉਦੋਂ ਮੇਰੀ। So suddenly now responsibility are different. But again, as a air com now I'm getting ਕਰਕੇ ਮੈਨੂੰ ਪੂਰੀ ਬੇਸ ਕਮਾਂਡ ਦਿੱਤੀ। ਜਦ ਆਪਣਾ ਆਦਮਪੁਰ ਹੈ, ਆਈ ਵਾਸ ਕਮਾਂਡਿੰਗ ਹਲਵਾਰਾ। ਉਹਦੇ ਕੋਲ ਮੇਰੇ ਕੋਲ ਥੱਲੇ ਤਿੰਨ ਫਾਈਟਰ ਸਕੁਆਡਰਨ ਸੀਗੇ ਮਿਗ ਤੇਈ ਦੇ, which were two of them were deployed in Srinagar. So again, I've seen the war at that level. Now I am controlling this. ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਨਕਸ਼ੇ ਮੇਰੇ ਕੋਲ ਪਏ ਮੇਰੇ ਕੋਲ ਪਏ ਸੀਗੇ, ਤਾਂ ਮੈਂ ਇੱਕ ਇੱਕ ਬੰਦੇ ਨੂੰ ਕਈ ਕੁਝ ਕਰਨਾ ਪਿਆ। ਇੱਕ ਸੀਓ ਸਾਡਾ ਇਦਾਂ ਹੀ ਘਬਰਾ ਗਿਆ ਸੀਗਾ ਉਸ ਟਾਈਮ 'ਚ Kargil 'ਚ।
ਅੱਛਾ।
ਇਹ ਚੀਜ਼ਾਂ ਹੁੰਦੀਆਂ। ਹੁਣ ਆਹ ਦੇਖੋ, ਹਿਸਟਰੀ ਹੋ ਗਈ, ਮੈਂ ਗੱਲਾਂ ਕਰ ਸਕਦਾ। ਸੋ ਸਾਨੂੰ ਉਹਨੂੰ ਓਵਰਨਾਈਟ ਸੈਕ ਕੀਤਾ, ਬਲੱਡੀ ਗੋ, ਜਾ ਕੇ ਸਿੱਧਾ ਦਿੱਲੀ ਪਹੁੰਚ ਜਾ।
ਹੂੰ
ਦਿੱਲੀ ਬਣ ਸੁਣਾਓ, ਦਿੱਲੀ ਇਹੀ ਹੁੰਦਾ ਕਿ ਹੈੱਡਕੁਆਰਟਰਸ ਆ ਦਿੱਲੀ। We took him, removed his, so lot of things as a C O, I mean, at the commanding, you are directing what all, but execution ਫਿਰ ਉਸ ਟਾਈਮ ਦਾ ਜਿਹੜਾ ਕਮਾਂਡ ਕਰ ਰਿਹਾ ਸਕੁਆਡਰਨ ਨੂੰ, ਉਹਦੇ ਤੇ ਹੁੰਦਾ, but otherwise you are still overviewing that. Air defence of Halwara was mine. ਹੁਣ ਲੋਕਾਂ ਨੇ ਅਟੈਕ ਕਰਨ ਆਉਣਾ, ਉਹ ਮੇਰੀ ਪੂਰੀ ਜ਼ਿੰਮੇਵਾਰੀ ਰਹਿ ਜਾਂਦੀ ਹੈ। ਡਿਫੈਂਸ ਦੇ ਲਈ ਸਟ੍ਰਾਈਕਿੰਗ ਵਾਲਿਆਂ ਦਾ ਆਹ ਕੰਮ ਹੈਗਾ। ਏਅਰ ਡਿਫੈਂਸ ਗਨਜ਼ ਲੱਗੀਆਂ ਪਈਆਂ, ਮਿਸਾਈਲਸ ਲੱਗੀਆਂ ਪਈਆਂ, ਪੁੱਛੋ ਨੂੰ all the combats. Again I went to, so I saw Kargil that way at that rank, okay. ਉਸ ਤੋਂ ਬਾਅਦ ਜਿਹੜਾ ਇੱਕ ਉਸ ਤੋਂ ਬਾਅਦ ਦੇਖੋ, ਪਰ ਉਸ Kargil ਚ ਵੀ ਆਹ ਸੀਗਾ ਕਿ nobody has ever, orders were never to cross the border. ਬੜਾ ਸੀ ਐਜ਼ ਆਪਰੇਟਰਸ, ਐਜ਼ ਪੀਪਲ, ਸਾਨੂੰ ਮੌਕਾ ਦਿਓ ਹੁਣ ਜਾ ਕੇ ਅਸੀਂ ਰਾਵਲਪਿੰਡੀ ਜਾ ਕੇ ਠੋਕ ਕੇ ਆਈਏ। ਅੱਜ ਤੱਕ ਕਰਕੇ ਵੀ ਸਾਡਾ ਹੁਣ ਕ- ਉੱਥੇ Kargil ਦੇ ਵਿੱਚ we lost Nachiketa and one Ahuja, ਦੋ pilots we lost. Okay, so again, so we were there, we were wanting, but again it's a political decision. So I ਮੈਂ ਉਸ political decision ਨੂੰ ਮੈਂ ਨਹੀਂ ਕਹਿ ਰਿਹਾ, but today's political, I feel very proud of our Prime Minister. Very good decisions. They're giving a chance to the to show our capabilities for what we are. ਸੋ ਦੂਜੀ ਇਹ ਲੜਾਈ ਇੱਕ ਹੁਣ ਦੀ ਲੜਾਈ, ਲੜਾਈਆਂ ਹੀ ਨਹੀਂ ਹੋਈਆਂ। ਤੁਸੀਂ ਕੀ ਇਹ ਤਜਰਬਾ ਤੁਸੀਂ ਦੇਖ ਲਿਆ, ਪਰ ਰੋਜ਼ day to in and out ਅਸੀਂ ਏਅਰਫੋਰਸ ਤਿਆਰੀ ਆਹੀ ਕਰੀ ਜਾਂਦੇ, ਸਟ੍ਰਾਈਕ ਏਅਰਕ੍ਰਾਫਟ, ਏਅਰ ਡਿਫੈਂਸ ਕਿੱਦਾਂ ਕਰਨਾ, ਅਟੈਕ ਕਿੱਦਾਂ ਕਰਨਾ, ਸਕੈਨਿੰਗ ਕਿੱਦਾਂ, ਸਾਡਾ ਕੈਰੀਅਰ ਹੀ ਇਹੀ ਹੈ।
ਅੱਛਾ, ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਸਟ੍ਰਾਈਕ ਜਿਹੜੀ ਹੈ ਉਹ ਰਾਤ ਨੂੰ ਹੁੰਦੀ ਹੈ, ਤੇ ਇਹ ਕਿੰਨੀ ਕੁ ਔਖੀ ਹੁੰਦੀ ਹੈ ਜਿਹੜੀ ਰਾਤ ਨੂੰ ਸਟ੍ਰਾਈਕ ਕਰਦੇ ਆ?
ਕੀ ਕੀ ਹੁੰਦੀ, ਕਿੱਦਾਂ?
ਏਅਰ ਸਟ੍ਰਾਈਕ ਜਿਹੜੀ, ਏਅਰ ਸਟ੍ਰਾਈਕ ਕਹਿੰਦੇ ਕਿ ਰਾਤ ਨੂੰ ਜ਼ਿਆਦਾਤਰ ਕੀਤੀ ਜਾਂਦੀ ਹੈ, ਤਾਂ ਰਾਤ ਨੂੰ ਏਅਰ ਸਟ੍ਰਾਈਕ ਕਰਨੀ ਕਿੰਨੀ ਕੁ ਔਖੀ ਹੈ, ਕਿਉਂਕਿ ਟਾਰਗੇਟ ਵੀ ਸਹੀ ਤਰੀਕੇ ਨਾਲ ਰਾਤ ਨੂੰ ਨਹੀਂ ਦਿਖ ਪਾਉਂਦਾ।
ਓਕੇ, ਰਾਤ ਨੂੰ ਕਰਨ ਦਾ ਐਲੀਮੈਂਟ ਦੇਖੋ, ਹਰ ਇੱਕ ਜਿਹਨੇ ਜੇ ਤੁਸੀਂ ਆਫੈਂਸਿਵ ਜਾਣਾ, ਰਾਤ ਨੂੰ ਕਰਨ ਦਾ ਹੁਣ ਬਹੁਤ ਚੀਜ਼ਾਂ ਹੁਣ ਦੇ ਬਾਰੇ ਜਾਂ ਪੁਰਾਣੇ ਬਾਰੇ, ਮੈਂ ਪਹਿਲੇ ਪੁਰਾਣੇ ਦੀਆਂ ਗੱਲਾਂ ਕਰਾਂ ਜਾਂ ਤੁਹਾਡੇ ਕੋਲ ਨਵੇਂ ਅੱਜ ਦੀ ਦੱਸਾਂ ਤੁਹਾਨੂੰ, ਇਹ ਇਹ ਤੁਹਾਡਾ ਦੱਸੋ, ਬਟ ਥੋੜ੍ਹਾ ਜਿਹਾ ਕੰਬਾਈਨ ਕਰਨ ਦੀ ਕੋਸ਼ਿਸ਼ ਕਰਦਾ ਹਾਂ।